ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪ ਜੀ ਸਾਹਿਬ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਬੈ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਨੈ ਹੋ ਗਈ ਜੇ ਸੋਚੀ ਲਖਬਾਰ ਚੁਪੈ ਚੁਪਨੈ ਹੋ ਗਈ ਜੇ ਲੈ ਰਹਾ ਲਿਵਤਾਰ ਭੁਖਿਆ ਭੁਖਨੈ ਉਤਰੀ ਜੇ ਬੰਨਾਪੁਰਿਆ ਭਾਰ ਸਹਸਿਆਣ ਪਾ ਲਖ ਹੋ ਹੈ ਤਾਂ ਇੱਕ ਨੈ ਚਲੇ ਨਾਲ ਕਿਪ ਸਚਿਆਰਾ ਹੋਈ ਹੈ ਕਿਪ ਕੂੜੈ ਟਟੈ ਪਾਲ ਹੁਕਮਰ ਜਾਈ ਚਲਣ ਆਨੰਦ ਕ ਲਿਖਿਆ ਨਾਲ ਹੁਕਮੀ ਹੋ ਬਣ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਬਣ ਜੀਐ ਹੁਕਮ ਲੈ ਬੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੀ ਬੂਝੈ ਤੈ ਹਉਮੈ ਕਹਿ ਨ ਕੋਈ ਗਾਵੈ ਕੋ ਤਾਣ ਹੋਵੈ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਬੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰਬੀ ਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਆਲੇ ਪਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਆਦਰਾਹ ਦੂਰ ਕਥਨਾ ਕਥੀ ਨ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥਕਪਾ ਹੈ ਯੁਗਾ ਯੁਗੰਤਰ ਖਾਈ ਖਾ ਹੈ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਬਿਕਸੈ ਬੇ ਪਰਬਾਹੂ ਸਚਾ ਸਹਿਜ ਸਚ ਨਾਏ ਭਖਿਆ ਭਉ ਅਪਾਰ ਆਖੇ ਮੰਗੈ ਧੀਰੇ ਦਾਤ ਕਰੇ ਦਾਤਾਰ ਫੇਰ ਕੀ ਅਗੇ ਰਖੀਐ ਜਤ ਦਿਸੈ ਦਰਬਾਰ ਮੂਹ ਕੀ ਬੋਲਣ ਬੋਲੀਐ ਜਤ ਸੁਣ ਧਰੇ ਪਿਆਰ ਅਮਰਤ ਬੇਲਾ ਸਚ ਨਾਉ ਬੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕੀ ਬਹਿ ਜਾਣੀਐ ਸਭ ਆਪੇ ਸਚਿਆਰਥਾ ਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਿਰੰਜਨ ਸੋਇ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਦਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲਾ ਜਾਈ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਐ ਸਮਾਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨ ਜਾਈ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਤੀਰਥ ਨਾਮਾ ਜੇ ਤਿਸ ਭਾਵਾ ਬਿਨ ਪਾਣੀ ਕੀ ਨਾਇ ਕਰੀ ਜੇਤੀ ਸੇਠੋ ਪਾਈ ਵੇਖਾਂ ਬਿਨ ਕਰਮਾਂ ਕੀ ਮਿਲ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਗ ਕੀ ਸਿੱਖ ਸੋਣੀ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਜੇ ਜੁਗ ਚਾਰੇ ਯਾਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਈ ਚੰਗਾ ਨਾ ਰਖਾਇਕ ਜਸ ਕੀਰਤਿ ਜਗਲੇ ਜੇ ਤਿਸ ਨਦਰ ਨ ਆਬਈ ਤੇ ਬਾਤ ਨੁ ਕੁਛੈ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬੰਤਿਆ ਗੁਣ ਦੇ ਤਿਹ ਹਾ ਕੋਈ ਨਾ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਖਨਾਥ ਸੁਣਿਆ ਧਰਤੁ ਤਪਲੇ ਅਕਾ ਸੁਣਿਆ ਦੀਪ ਲੋਪਤਾ ਸੁਣਿਆ ਪੋ ਨ ਸਕੇ ਕੋਲ ਨਾਨਕ ਭਗਤਾ ਸਦਾ ਬੀਗਾ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਇਸਰ ਬਰਮਾਇੰਦ ਸੁਣਿਆ ਮੁਕਤ ਸਲਾ ਹਰਮੰਦ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਬੀਗਾ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 68 ਕਾ ਇਸ਼ਨਾਨ ਸੁਣਿਆ ਪੜ ਪੜ ਤਾ ਵੈਮਾਨ ਸੁਣਿਆ ਲਾਗ ਸਹ ਧਿਆਨ ਨਾਨਕ ਭਗਤਾ ਸਦਾ ਬੀਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਾਰਾ ਗੁਨਾ ਕੈਗਾ ਸੁਣਿਆ ਸੇਖ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੈ ਰਾਹੋ ਸੁਣਿਆ ਹਾਥੋ ਵੇ ਅਸਗਾਹੋ ਨਾਨਕ ਭਗਤਾ ਸਦਾ ਬੀਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਬੇ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਣ ਕੀ ਸੋਦ ਮਨੈ ਮੋਹ ਚੋਟਾ ਨਾ ਖਾਏ ਮਨੈ ਜਮਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਮਨੈ ਮਾਰਗ ਠਾਕ ਨਾ ਪਾਈ ਮਨੈ ਪਤ ਸੂ ਪ੍ਰਗਟ ਜਾਈ ਮਨੈ ਮਗ ਨੈ ਚਲੈ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਜਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਮਨੈ ਪਾਵੇ ਮੁਖ ਦਵਾਰ ਮਨੈ ਪਰਬਾਰੈ ਸਾਧਾਰ ਮਨੈ ਤਰੇ ਤਾਰੀ ਗੁਰ ਸਿਖੈ ਮਨੈ ਨਾਨਕ ਭਵੈਨ ਭਿਖ ਐਸਾ ਨਾਮ ਨਿਰੰਜਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਪੰਚ ਪਰਬਾਨ ਪੰਚ ਪਰਦਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੈ ਸੋ ਹੈ ਦਰਬਾਜਾਨ ਪੰਚਾ ਕਾ ਗੁਰ ਏਕ ਤੇ ਆਣ ਜੇ ਕੋ ਕਹਿ ਕਰੇ ਵਿਚਾਰ ਕਰਤੀ ਕਹਿ ਕਰਨੈ ਨਾਹੀ ਸੁਮਾਰਤੋਲ ਧਰਮ ਦੇ ਆ ਕਾ ਕੂਤ ਸੰਤੋਖ ਥਾਪ ਰਖਿਆ ਜਨਸੂਤ ਜੇ ਕੋ ਬੂਝੈ ਹੋਵੇ ਸਚਿਆਰ ਤਬ ਲੈ ਉਪਰ ਕੇਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਤਿਸਤੇ ਭਾਰਤਲ ਕਵਨ ਜੋ ਚੀ ਹੈ ਜਾ ਤਰੰਗਾ ਕੇ ਨਾਮ ਸਭ ਨਾ ਲਿਖਿਆ ਕੂੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੇਤਾ ਹੋਇ ਕੇਤਾ ਧਾਨ ਸਵਾਲੀਓ ਰੂਪ ਕੀਤੀ ਦਾਤ ਜਾਣੈ ਕੌਣ ਕੋਤ ਕੀਤਾ ਪਸਾਉ ਏਕੂ ਕਬਾਉ ਤਿਸਤੇ ਹੋਇ ਲਖ ਦਰਿਆਉ ਕੁਦਰਤ ਕਵਨ ਕਾਹਾ ਵਿਚਾਰ ਵਾਰਿਆ ਨਾ ਜਾਵਾ ਏਕ ਬਾਰ ਜੋ ਤੂਦ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਜਪ ਅ ਸੰਖ ਭਾਉ ਅ ਸੰਖ ਪੂਜਾ ਅ ਸੰਖ ਤਪ ਤਾਉ ਅ ਸੰਖ ਗ੍ਰੰਥ ਮੁਖ ਵੇਦ ਪਾਠ ਅ ਸੰਖ ਜੋਗ ਮੰਤ ਹੈ ਉਦਾਸ ਅ ਸੰਖ ਭਗਤ ਗੁਣ ਗਿਆਨ ਵਿਚਾਰ ਅ ਸੰਖ ਸਤੀ ਅ ਸੰਖ ਤਾਰ ਸੰਖ ਸੂਰ ਮੋਹ ਭਕਸਾਰ ਸੰਖ ਮੋਲ ਲਿਬਲਾਇ ਤਾਰ ਕੁਦਰਤ ਕਵਨ ਕਾਹਾ ਵਿਚਾਰ ਵਾਰਿਆ ਨਾ ਜਾਵਾ ਏਕ ਬਾਰ ਜੋ ਤੁਧ ਭਾਵੈ ਸਾਈਂ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਮੂਰਖੰਦ ਘੋਰ ਸੰਖ ਚੋਰ ਹਾਰਾਮ ਖੋਰ ਅਸੰਖ ਅਮਰ ਕਰਜਾ ਹੈ ਜੋਰ ਅਸੰਖ ਗਲਬੜ ਹਤਿਆ ਕਮਾ ਹੈ ਸੰਖ ਪਾਪੀ ਪਾਪ ਕਰਜਾ ਹੈ ਅਸੰਖ ਕੂੜੇ ਆਰ ਕੂੜੇ ਫਿਰਾ ਹੈ ਸੰਖ ਮਲੇਸ਼ ਮਲ ਪਖਾ ਹੈ ਸੰਖ ਨਿੰਦਕ ਸਿਰ ਕਰੈ ਭਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨ ਜਾਬਾ ਏਕ ਬਾਰ ਜੋ ਤੂਦ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਸੰਕਤਾ ਵਗਮ ਗਮ ਸੰਕ ਲੋਇ ਸੰਕ ਐਸੇ ਭਾਰ ਹੋਇ ਅਖੜੀ ਨਾਮ ਅਖੜੀ ਸਲਾ ਅਖੜੀ ਗਿਆਨ ਗੀਤ ਗੁਣ ਗਾ ਅਖੜੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਬਖਾਣ ਜਿਨ ਇਹ ਲਿਖੇ ਤੇ ਸਰਨਾ ਹੈ ਜਿ ਫਰਮਾਇ ਤੇ ਤੇ ਪਾ ਹੈ ਜੇਤਾ ਕੀਤਾ ਤੇਤਾ ਨਾਉ ਬਿਨ ਨਾਵੇ ਨਾਹੀ ਕੋ ਥਾਉ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾ ਜਾਬਾ ਏਕ ਬਾਰ ਜੋਤ ਉਤਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਤਨ ਤੇ ਪਾਣੀ ਤੋ ਤੈ ਉਤਰਖੇ ਮੂਹ ਤ ਪਲੀਤੀ ਕੱਪੜ ਹੋਏ ਤੇ ਸਾਬਣ ਲਈਏ ਉਹ ਧੋਏ ਭਰੀਆ ਮਤ ਪਾਪਾਂ ਕਾ ਸੰਗ ਉਹ ਧੁਪੈ ਨਾ ਬੈ ਕਰੰਦ ਪੁਨੀ ਪਾਪੀ ਆਖਣਾ ਹੈ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਬ ਹੋ ਜਾਹੋ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਰਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਈ ਸਵਸਥ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਉ ਕਬਨ ਸੂਦੇ ਲਾ ਬਖਤ ਕਬਨ ਕਬਨ ਥਿਤ ਕਬਨ ਬਾਰ ਕਬਨ ਸੀ ਰਤੀ ਮਾਹ ਕਬਨ ਜਿਤ ਹੋਆ ਆਕਾਰ ਬੇਲ ਨ ਪਈਆ ਪੰਡਤੀ ਜੀ ਹੋ ਵੈ ਲੇਖ ਪੁਰਾਣ ਬਖਤ ਨ ਪਾਇਓ ਕਾ ਦੀਆ ਜੇ ਲਿਖਣ ਲੇਖ ਕੁਰਾਨ ਤਿਤ ਬਾਹਰ ਨ ਜੋਗੀ ਜਾਣਾ ਰਤਮਾ ਹੋਣਾ ਕੋਈ ਜਾ ਕਰਤਾ ਸਿੱਥੀ ਕੋ ਸਾਜੇ ਆਪੇ ਜਾਣੇ ਸੋਈ ਕਿ ਭਰਿਆ ਆਖਾ ਕਿ ਸਲਾਹੀ ਕਿਉ ਬਰਨੇ ਕਿ ਭਜਾਣਾ ਨਾਨਕਾ ਕਹਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਬਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੀ ਕੋ ਆਪੋ ਜਾਣੇ ਅੱਗੇ ਗਿਆਨ ਸੋ ਹੈ ਪਤਾ ਲਾ ਪਤਾ ਲੱਖ ਅਗਾਸ ਅਗਾਸ ਉੜਕ ਉੜਕ ਭਾਲ ਥਕੇ ਬੇਦ ਕਹਿਣ ਇੱਕ ਬਾਤ ਸਹ ਸਹ 18 ਕਹਿਣ ਕ ਤੇ ਬਾ ਅਸਲੁ ਇਕਤਾਤ ਲੇਖਾ ਹੋਇ ਤਲ ਕੀ ਲਿਖਿਆ ਹੋਇ ਬਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਏਤੀ ਸੁਰਤਨ ਪਾਈਆ ਨਦੀਆਂ ਤ ਬਾਪ ਵੈ ਸਮੁੰਦਰ ਨ ਜਾਣੀਆ ਸਮਨ ਦਾ ਸਾ ਸੁਲਤਾਨ ਗਿਰਹਾ ਸੇ ਤੀ ਮਾਲ ਤਾਨ ਕੀ ਢੀ ਤੁਲਨੈ ਹੋਵਣੀ ਜੇ ਤਿਸ ਮਨੋਂ ਨਾ ਬਿਸਰਹਿ ਅੰਤ ਨ ਸਿਖਤੀ ਕਹਿਣ ਨ ਅੰਤ ਅੰਤ ਨ ਕਰੜੇ ਦੇਣ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਾਰਾਵਾਰ ਅੰਤ ਕਾਰਣ ਕੀਤੇ ਬਿਲਲਾ ਹੈ ਤਾਕੇ ਅੰਤ ਨੈ ਪਾਈ ਜਾਹੈ ਇਹੋ ਅੰਤ ਨ ਜਾਣੈ ਕੋਈ ਬੌਤਾ ਕਹੀਐ ਬੌਤਾ ਹੋਈ ਵੱਡਾ ਸਾਹਿਬ ਉੱਚਾ ਥਾਉ ਉੱਚੇ ਉਪਰ ਉੱਚਾ ਨਾਉ ਇਹ ਬੜਾ ਉੱਚਾ ਹੋਵੈ ਕੋਈ ਤਿਸ ਉੱਚੇ ਕੋ ਜਾਣੈ ਸੋਈ ਜੇ ਬੜ ਆਪ ਜਾਣੈ ਆਪਾਪ ਨਾਨਕ ਨਦਰੀ ਕਰਮੀ ਦਾਤ ਬੌਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨੈ ਤਮਾਏ ਕੀਤੇ ਮੰਗਿਆ ਜੋ ਦੇਪਾਰ ਕੀਤੇਆਂ ਗਣਤ ਨਹੀਂ ਵਿਚਾਰ ਕੀਤੇ ਖੱਪ ਤੋ ਤਹਿ ਬੇਕਾਰ ਕੀਤੇ ਲੈ ਲੈ ਮਨ ਕਰਪਾ ਹੈ ਕੀਤੇ ਮੂਰਖਾਈ ਖਾ ਹੈ ਕੀਤੇ ਆ ਲੋਭ ਭੂਗ ਸਦਮਾਰ ਇਹ ਹੈ ਪੀ ਦਾਤ ਤੇਰੀ ਦਾਤਾਰੂ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨ ਛੱਕੇ ਕੋਈ ਜੇ ਕੋ ਖਾ ਕੇ ਆਖਣ ਪਾਏ ਉਹ ਜਾਣੇ ਜਿਤੀਆਂ ਮੋਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੀ ਕੇ ਹੀ ਕੇ ਜਿਸ ਨੂੰ ਬਖਸ਼ੇ ਸਿੱਤ ਸਲਾ ਨਨਕ ਪਾਤਸ਼ਾਹੀ ਪਾਤਸ਼ਾ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਪੰਡਾਰ ਅਮੁੱਲ ਆਵਹਿ ਅਮੁੱਲ ਜਾਹੈ ਮੂਲ ਭਾਇ ਮੂਲਾ ਸਮਾਹੈ ਮੂਲ ਧਰਮ ਮੂਲ ਦੀਵਾਨ ਮਤ ਤੁਲੇ ਅਮਲ ਪਰ ਬਾਣ ਮੂਲ ਬਖਸੀਸ ਮੂਲ ਨਿਸ਼ਾਨ ਅਮੁੱਲ ਕਰਮ ਮੂਲ ਫਰਮਾਨ ਮੂਲੋ ਮੂਲਾ ਆਖਿਆ ਨਾ ਜਾਏ ਆਖਾਖ ਰਹੇ ਲਿਵਲਾਈ ਆਖੇ ਬੀਤ ਪਾਤ ਪੁਰਾਣ ਆਖੇ ਪੜੀ ਕਰੇ ਬਖਿਆਣ ਆਖੈ ਬਰਮੇ ਆਖੈ ਇੰਦ ਆਖੈ ਗੋਪੀ ਤੈ ਗੋਬਿੰਦ ਆਖੈ ਸਰ ਆਖੈ ਸਿਧ ਆਖੈ ਕਿਤੇ ਕਿਤੇ ਬੁੱਧ ਆਖੈ ਦਾਨ ਆਖੈ ਦੇ ਆਖੈ ਸੁਰ ਨਰ ਮਰਜਨ ਸੇਵ ਕੀਤੇ ਆਖੇ ਆਖਣ ਪਾ ਹੈ ਕੀਤੇ ਕਹਿ ਕਹਿ ਉਠ ਉਠ ਜਾ ਹੈ ਇਤੇ ਕੀਤੇ ਹੋਰ ਕਰੀ ਤਾਂ ਆਖ ਨਾ ਸਕੈ ਕੀ ਕੇ ਜੀਵ ਭਾਵੈ ਤੇ ਵਡ ਹੋਈ ਨਾਨਕ ਜਾਣੈ ਸਾਚਾ ਸੋਈ ਜੀ ਕੋ ਆਖੈ ਬੋਲ ਬਿਗਾਰ ਤਾਂ ਲਖੀਐ ਸਿਰ ਗਵਾਰਾ ਗਬਾਰ ਸੋਦਰ ਕੇ ਹਾ ਸੋ ਕਰਕੇ ਹਾ ਜਿਤ ਬੈ ਸਰਬ ਸਮਾਲੇ ਬਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਕੇਤੇ ਰਾਗ ਪਰਿ ਸੋ ਕਹੀ ਅਨ ਕੇਤੇ ਗਵਨ ਹਾਰੇ ਗਾਵੈ ਤਉਨੋਂ ਪਉਣ ਪਾਣੀ ਬਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੈ ਈਸ਼ਰ ਬਰਮਾ ਦੇ ਵੀ ਸੋ ਹਣ ਸਦਾ ਸਵਾਰੇ ਗਾਵੈ ਇੰਦ ਇੰਦਸ ਨਾਲੇ ਬੈਠੇ ਦੇਵਤੇ ਆਂਦਰ ਨਾਲੇ ਗਾਵੈ ਸਿੱਧ ਸਮਾਦੀ ਅੰਦਰਗਾ ਬਣ ਸਾਦੇ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੈ ਬੀਰ ਕਰਾਰੇ ਗਾਵਣ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੈ ਮੋਹਣੀਆਂ ਮਨਮੋਹਨ ਸੁਰ ਗਾਮਚ ਪਿਆਲੇ ਗਾਵਣ ਰਤਨ ਉਪਾਇ ਤੇਰੇ ਅਰਥ ਸਰਤੀਥ ਨਾਲੇ ਗਾਵੈ ਜੋਧ ਮਹਾਵਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਬਰ ਭੰਡਾ ਕਰ ਕਰ ਰੱਖੇ ਧਾਰੇ ਸੇ ਤੂਦਨੋ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤਰਸਾਲੇ ਹੋਰ ਕੀਤੇ ਗਾਵਨ ਸਿਮਨ ਚਤਨਿਆ ਵਰਨਨ ਕਿਆ ਵਿਚਾਰੇ ਸੋਈ ਸੋਈ ਸਦਾ ਸਤਸਾਹਿਬ ਸੱਚਾ ਸਚਿ ਨਾਈ ਹੈ ਪੀ ਹੋਸੀ ਜੈ ਨਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜੀ ਸੀ ਮਾਇਆ ਜਿਨੋ ਪਾਈ ਕਰ ਕਰ ਵੇਖੈ ਕੀਤਾ ਪਣਾ ਜਿਪ ਤੇ ਦੇਵੜਈ ਜੋ ਇਸ ਭਾਵੈ ਸੋਈ ਕਰਸੀ ਹੁਕਮ ਨੈ ਕਰਣਾ ਜਾਈ ਸੋ ਪਤਸਾ ਸੋ ਸਾਹ ਪਤਸਾ ਸਿਬ ਨਾਨਕ ਰਹਿ ਨਰ ਜਾਈ ਮੁੰਦਾ ਸੰਤੋਖ ਸਰਮਪਤ ਛੋੜੀ ਧਿਆਨ ਕੀ ਕਰੇ ਬੀ ਭੂਤ ਖਿੰਤਾ ਕਾਲ ਕੁਬਾਰੀ ਕਾਇਆ ਜੁਗਤ ਟਣਦਾ ਪਰਤੀਤ ਆਇ ਕੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਤਿਸੈ ਆਦੇਸ ਆਧਨੀ ਲਾ ਨਾਦਾਂ ਨਾਹਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਘਟ ਘਟ ਬਾਜੈ ਨਾਦ ਆਪ ਨਾਥ ਨਾਥੀ ਸਬਜਾ ਕੀ ਰਿੱਧਿ ਸਿਦੇ ਅਵਰਾ ਸਾਧ ਸੰਜੋਗ ਵਿਜੋਗ ਦੁਈ ਕਾਰ ਚਲਾ ਬਹਿ ਲੇਖੇ ਆਵੈ ਭਾਗ ਆਦੇਸ ਤਿਸੈ ਆਦੇਸ ਆਦ ਨੀਲਾ ਨਾਦਨ ਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਬਿਾਈ ਤਿੰਨ ਚੇਲੇ ਪਰ ਬਾਣ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀ ਬਾਣ ਜਿਬ ਤਿਸ ਭਾਵੇ ਤੇ ਬਹਿ ਚਲਾਵੇ ਜਿਬ ਹੋਵੇ ਫਰਮਾਨ ਓਹ ਵੇਖੈ ਉਹਨਾਂ ਨਰਨ ਆਵੇ ਬੋਤਾ ਏ ਉਹ ਬਿਡਾਨ आदेश तिसै आदेश आदा नीला नादा नाहत जुग जुग एको वेष आसण लोए ले भंडार जो कुछ पाया सो एका बार कर कर वेखै सृजनहार नानक सच्चे की साची कार आदेश तिसै आदेश आदा नीला नादा नाहत जुग जुग एको वेष ਇਕ ਦੂਜੀ ਪੌ ਲਖ ਹੋ ਹੈ ਲਖ ਹੋ ਗਏ ਲਖ 20 ਲਖ ਲਖ ਗੇੜਾ ਆਖੀ ਹੈ ਏਕ ਨਾਮ ਜਗਦੀਸ਼ ਇਤਰਾਹ ਪਤ ਪਵੜੀਆਂ ਚੜਿਏ ਹੋਏ ਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈ ਐ ਕੂੜੀ ਕੂੜਾ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਨਾਲ ਮੰਗਣ ਦੇਣ ਨਾਲ ਜੋਰ ਜੋਰ ਨਾਲ ਜੀਵਨ ਮਰਨ ਨਾਲ ਜੋਰ ਜੋਰ ਨਾਲ ਰਾਜ ਮਾਲ ਮਨਸੂਰ ਜੋਰ ਨਾਲ ਸੁਰਤੀ ਗਿਆਨ ਵਿਚਾਰ ਜੋਰ ਨਾਲ ਜੁਕਤੀ ਛਟਿਆ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਈ ਰਾਤੀ ਰੁੱਤੀ ਤੇ ਤੀਵਾਰ ਪਵਨ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਵਿੱਚ ਜੀ ਆਇਆਂ ਜੁਕਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੋਹਣ ਪੰਚ ਪਰਬਾਨ ਨਦਰੀ ਕਰਮ ਪਵੇ ਨਿਸ਼ਾਨ ਚਤ ਪਕਾਈ ਉਥੇ ਪਾਏ ਨਨ ਗਿਆ ਜਾਪੈ ਜਾਏ ਧਰਮਖੰਡ ਕਹੋ ਧਰਮ ਗਿਆਨ ਖੰਡ ਕਾ ਖੋ ਕਰਮ ਕੀਤੇ ਪਉਣ ਪਾਣੀ ਬੈ ਸੰਤਰ ਕੇਤੇ ਕਾਨ ਮਹੇਸ਼ ਕੇਤੇ ਬਰਮੇ ਘਾਟ ਤਕੜਿਆ ਰੂਪ ਰੰਗ ਕੇ ਵੇਸ ਕੀਤੀਆਂ ਕਰਮ ਭੂਨੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੋਧਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਨ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ ਕੇ ਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੇ ਗਿਆਨ ਪਰਚੰਡ ਤਿੱਥੈ ਨਾਦ ਬਿਨੋਦ ਕੋੜਾ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿੱਥੈ ਘਾਟ ਤਕੜੀਆ ਬਹੁਤਨੂਪ ਤਾਂ ਕਿਆਂ ਗੱਲਾਂ ਕਥਿਆ ਨਾ ਜਾ ਹੈ ਜੇ ਕੋ ਕਹਿ ਪਿੱਛੇ ਪਿਸਤਾਇ ਤਿੱਥੈ ਘੜੀਆ ਸੁਰਤ ਮਤਮਨ ਬੁੱਧ ਤਿੱਥੈ ਘੜੀਆ ਸੋਣਾ ਸਦਾਂ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਤ ਮਹਾਬਲ ਸੂਰਤਿ ਨ ਮੈ ਰਾਮ ਰਹਿਆ ਭਰਪੂਰ ਤਿੱਥ ਸਿਤੋ ਸਿਤ ਸਮਾ ਮਾ ਮਾ ਹਤਕੇ ਰੂਪ ਨ ਕਥਨੇ ਜਾਹ ਨਾ ਮਰੈ ਨਾ ਠਾਗੇ ਜਾਹ ਜਿਨ ਕੈ ਰਾਮ ਬਸੈ ਮਨ ਮਾ ਹ ਤਿੱਥੈ ਭਗਤ ਬਸੈ ਕੀ ਲੋਏ ਕਰੈ ਆਨੰਦ ਸਚਾ ਮਨ ਸੋਏ ਸਚ ਖੰਡ ਬਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੈ ਖੰਡ ਮੰਡਲ ਵਰਪੰਡ ਜੇ ਕੋ ਕਥਤ ਅੰਤ ਨੈ ਅੰਤ ਤਿੱਥੈ ਲੋਲੂ ਆਕਾਰ ਜਿਵ ਜਿਵ ਹੁਕਮ ਤੇ ਵੈ ਤੇ ਵਕਾਰ ਵੇਖੈ ਬਿਕਸੈ ਕਰ ਬੀਚਾਲ ਨਾਨਕ ਕਤਨਾ ਕਰੜਾ ਸਾਰ ਜਤ ਪਹਾਰਾ ਧੀਰ ਚ ਸੁਨਿਆਰ ਅਹਰਣ ਮਤ ਬੇਦ ਹਥਿਆਰ ਭਉ ਖੱਲਾ ਗਨ ਤਪਤਾ ਉ ਭਾਂਡਾ ਪਾਉ ਅਮਰਿਤ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦਿਵਸ ਰਾਤ ਦੁਈ ਦਾਈ ਦਾ ਆਖੇ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ